योगं जपं नैव पूजा नतोऽहं सदा सर्वदा शम्भु तुभ्यं जरा जन्म दुःखोपायापन्नमामीश शम्भु प्रभु पाहि आपन्नमामीश शम्भु नमामीश शम्भो नमामीश शम्भो। बोलिए सतगुरु स्वामी जी महाराज की जय।
स्वामी जय शिव रूप हरे, हरता करता दुख हरता दुख करता आया से दुख हरे। ओम जय शिव रूप हरे। ज्ञान विवेक है अद्भुत है माया। स्वामी अद्भुत है माया। उपदेश जिनो का, सुने उपदेश जिनो का, निर्मल हो काया। ओम जय शिव रूप हरे। चारों वेद अचरिया उत्तम निर्माता। स्वामी उत्तम निर्माता। अतीत ब्रह्म योगी, अतीत ब्रह्म योगी, षट शास्त्र ज्ञाता। ओम जय शिव रूप हरे। जटा जूट छवि सुंदर तन भगमा चोला। स्वामी तन भगमा चोला। चरण पादुका सोहे, चरण पादुका सोहे। शिव शंकर भोला। ओम जय शिव रूप हरे। जन्म जन्म के योगी जन कल्याण करे। स्वामी जन कल्याण करे। जो जन शरण में आए, जो जन शरण में आए, उनका काज हरे। ओम जय शिव रूप हरे। दीन दयालु ਪ੍ਰਭੂ ਕਿਰਪਾ ਆਜ ਕਰੋ। ਸੁਆਮੀ ਕਿਰਪਾ ਆਜ ਕਰੋ। ਨਾਮ ਦਾਨ ਦੋ ਹਮਕੋ। ਨਾਮ ਦਾਨ ਦੋ ਹਮਕੋ। ਹਿਰਦੈ ਸ਼ੁੱਧ ਕਰੋ। ਓਮ ਜੈ ਸ਼ਿਵ ਰੂਪ ਹਰੇ। ਸਰਬ ਕਲਾ ਸੰਪੂਰਨ ਦੇਵਨ ਕੇ ਦੇਵਾ। ਸੁਆਮੀ ਦੇਵਨ ਕੇ ਦੇਵਾ। ਸਭ ਭਗਤੋਂ ਕੋ ਦੀਜੋ। ਸਭ ਭਗਤੋਂ ਕੋ ਦੀਜੋ। ਚਰਨਨ ਕੀ ਸੇਵਾ। ਓਮ ਜੈ ਸ਼ਿਵ ਰੂਪ ਹਰੇ। ਆਵਾਗਮਨ ਮਿਟਾ ਵਿਨੈ ਸਵੀਕਾਰ ਕਰੋ। ਸੁਆਮੀ ਵਿਨੈ ਸਵੀਕਾਰ ਕਰੋ। ਗਿਆਨ ਦਾਸ ਗੁਣ ਗਾਵੇ। ਸਾਰੀ ਸੰਗਤ ਗੁਣ ਗਾਵੇ। ਭਵ ਸੇ ਪਾਰ ਕਰੋ। ਓਮ ਜੈ ਸ਼ਿਵ ਰੂਪ ਹਰੇ। ਜੈ ਸ਼ਿਵ ਰੂਪ ਹਰੇ। ਸੁਆਮੀ ਜੈ ਸ਼ਿਵ ਰੂਪ ਹਰੇ। ਦੁਖ ਹਰਤਾ ਸੁਖ ਕਰਤਾ। ਦੁਖ ਹਰਤਾ ਸੁਖ ਕਰਤਾ। ਆਇਆ ਸੇ ਪਰੇ। ਓਮ ਜੈ ਸ਼ਿਵ ਰੂਪ ਹਰੇ। ਕਰੁਣਾਵਤਾਰ ਸੰਸਾਰ ਸਾਰੰ ਭੁਜਗੇਂਦਰਹਾਰੰ ਸਦਾ ਵਸੰਤੰ ਹਿਰਦਿਆਰਵਿੰਦੇ ਭਵੰ ਭਵਾਨੀ ਸਹਿਤੰ ਨਮਾਮਿ।
ਉਹ ਲੈ ਕੇ ਆਇਆ। ਹਾਂ, ਦੋ ਇਹਨੂੰ ਵਿੱਚ। ਕੋਈ ਕੋਈ ਨਹੀਂ, ਕੋਈ ਨਹੀਂ, ਮੈਂ
ਭਵਾਨੀ ਸਹਿਤੰ ਨਮਾਮਿ। ਤਮੇਵ ਮਾਤਾ ਚ ਪਿਤਾ ਤਮੇਵ, ਤਮੇਵ ਬੰਧੂ ਚ ਸਖਾ ਤਮੇਵ, ਤਮੇਵ ਵਿਦਿਆ ਦਰਵਣੰ ਤਮੇਵ, ਤਮੇਵ ਸਰਵੰ ਮਮ ਦੇਵ ਦੇਵ, ਤਮੇਵ ਸਰਵੰ ਮਮ ਦੇਵ ਦੇਵ। ਓਮ ਨਮੋ ਪਾਰਵਤੀ ਪਤੇ ਹਰ ਹਰ ਮਹਾਦੇਵ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਬੋਲੇ ਸ਼ੰਕਰ ਭਗਵਾਨ ਕੀ ਜੈ। ਬੋਲੇ ਸਤਿਗੁਰ ਸਵਾਮੀ ਮਹਾਰਾਜ ਕੀ ਜੈ। ਓਮ ਸ਼ਾਂਤੀ ਸ਼ਾਂਤੀ ਸ਼ਾਂਤੀ।
प्रभु पाहि आपन्नमामीश शम्भो, प्रभु पाहि आपन्नमामीश शम्भो, नमामीश शम्भो, नमामीश शम्भो। बोलिए सतगुरु स्वामी जी महाराज की जय।
A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਇਹ ਜੋ ਇੱਕ ਪੋਸਟਰ ਰਿਲੀਜ਼ ਹੋਣ ਜਾ ਰਿਹਾ, ਜੋ ਕਿ ਨੌਵੀਂ ਵਿਸ਼ਾਲ ਭਜਨ ਸੰਧਿਆ ਹੈ ਸਤਿਗੁਰ ਸਵਾਮੀ ਜੀ ਮਹਾਰਾਜ ਦੀ ਕੁਟੀਆ ਦੇ ਵਿੱਚ, ਇਹ ਜੋ ਏਕ ਸ਼ਾਮ ਸਤਿਗੁਰ ਸਵਾਮੀ ਜੀ ਮਹਾਰਾਜ ਕੇ ਨਾਮ। ਆਓ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਬੋਲਿਏ ਸਵਾਮੀ ਜੀ ਮਹਾਰਾਜ
ਮਹਾਰਾਜ ਜੀ ਜੈ।
ਸੋ ਇਹ ਭਜਨ ਸੰਧਿਆ ਹੋਣ ਜਾ ਰਹੀ ਹੈ, ਇਹਦੀ ਪੂਰੀ ਡਿਟੇਲ ਬਾਰੇ ਦੱਸੋ ਜੀ।
ਇਹ ਧੀਮਾਨ ਸਾਹਿਬ ਨੌਵੀਂ ਭਜਨ ਸੰਧਿਆ ਹੈ ਸਤਿਗੁਰੂ ਸਵਾਮੀ ਜੀ ਦੇ ਚਰਨਾਂ 'ਚ, ਤੇ ਬੜੀ ਸ਼ਰਧਾ ਨਾਲ ਯੁਵਾ ਮੰਡਲ ਨਦੀ ਪਾਰ ਕੁਰਾਲੀ ਇਹ ਬੜੇ ਸ਼ਰਧਾ ਨਾਲ ਕਰਾਉਂਦੇ ਨੇ ਤੇ ਮੈਨੂੰ ਸ਼ੁਰੂ ਤੋਂ ਹੀ ਮਾਣ ਬਖਸ਼ਿਆ ਇਹਨਾਂ ਨੇ, ਹਰ ਭਜਨ ਸੰਧਿਆ 'ਚ ਮੇਰੀ ਹਾਜ਼ਰੀ ਇਹਨਾਂ ਨੇ ਲਗਾਈ ਹੈ।
ਜੀ।
ਮੇਰੇ ਨਾਲ ਵਿਸ਼ੇਸ਼ ਪਿਆਰ ਹੈ, ਕੁਝ ਸਵਾਮੀ ਜੀ ਦਾ ਆਸ਼ੀਰਵਾਦ ਹੈ ਤੇ ਹਾਂ, ਟਰਸਟ ਦਾ ਸਹਿਯੋਗ ਤਾਂ ਹੈ ਹੀ ਹੈ, ਕਿਉਂਕਿ ਫਿਰ ਉਹ ਸਵਾਮੀ ਜੀ ਤੋਂ ਬਾਅਦ ਉਹਨਾਂ ਦਾ ਹੀ ਸਮਝੋ ਦਰਜਾ ਹੈ।
ਜੀ। ਜੀ।
ਹਾਂ, ਜੋ ਸਵਾਮੀ ਜੀ ਕਿਰਪਾ ਕਰਦੇ ਨੇ, ਜੋ ਟਰਸਟੀ ਵੀ ਹੋਣਗੇ, ਜਿਨ੍ਹਾਂ ਨੂੰ ਪ੍ਰਧਾਨਗੀ ਮਿਲੇਗੀ ਹੈ, ਜੋ ਵੀ ਹੈਗਾ ਉਹ ਵੀ ਸਵਾਮੀ ਜੀ ਦੀ ਰਹਿਮਤ ਨਾਲ ਹੀ ਮਿਲਦੀ ਹੈ। ਸੋ ਬੜੀ ਸਾਰੇ ਟਰਸਟ ਵਾਲੇ ਬੜੀ ਨਿਮਰਤਾ ਦੇ ਨਾਲ ਇਸ ਡਿਊਟੀ ਨੂੰ ਨਿਭਾਉਂਦੇ ਨੇ। ਤਾਂ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਨੂੰ ਹਲੀਮੀ ਬਖਸ਼ਣ, ਕਿਉਂਕਿ ਹੰਕਾਰ ਸਭ ਤੋਂ ਮਾੜੀ ਚੀਜ਼ ਹੈ।
ਬਿਲਕੁਲ ਜੀ।
ਹਾਂ, ਹੰਕਾਰ ਦਾ ਹਸ਼ਰ ਮਾਈਨਸ ਜ਼ੀਰੋ ਹੋ ਜਾਂਦਾ ਹੈ। ਸੋ ਸਤਿਗੁਰੂ ਸਵਾਮੀ ਜੀ ਨਿਮਰਤਾ ਬਣਾ ਕੇ ਰੱਖਣ, ਸਾਨੂੰ ਸਾਰਿਆਂ ਤੇ ਆਸ਼ੀਰਵਾਦ ਬਣਾ ਕੇ ਰੱਖਣ। ਤੇ ਲੰਗਰ ਵੀ ਅਟੁੱਟ ਵਰਤੇਗਾ ਉਸ ਦਿਨ ਵੀਹ ਅਪ੍ਰੈਲ ਸ਼ਨੀਵਾਰ ਨੂੰ, ਵੀਹ ਅਪ੍ਰੈਲ ਸ਼ਨੀਵਾਰ, ਦਿਨ ਸ਼ਨੀਵਾਰ ਸ਼ਾਮ ਨੂੰ ਸੱਤ ਵਜੇ ਸ਼ੁਰੂ ਹੋ ਜਾਏਗੀ।
ਜੀ। ਵੀਹ ਜੀ।
ਸ਼ੁਰੂਆਤੀ ਟਾਈਮ ਮੇਰਾ ਹੈ ਦੋ ਘੰਟੇ ਦਾ।
ਜੀ।
ਉਸ ਤੋਂ ਬਾਅਦ ਫਿਰ ਸਾਢੇ ਨੌ ਵਜੇ ਮਹਾਵੀਰ ਸ਼ਰਮਾ ਜੀ ਦਿੱਲੀ ਵਾਲੇ, ਬਹੁਤ ਅੱਛੇ ਆਰਟਿਸਟ ਨੇ, ਬੜੇ ਸੁਰੀਲੇ ਆਰਟਿਸਟ ਨੇ, ਬਹੁਤ ਨਾਮ ਹੈ ਉਹਨਾਂ ਦਾ।
ਜੀ।
ਸੋ ਉਹਨਾਂ ਤੋਂ ਬਾਅਦ, ਮੇਰੇ ਤੋਂ ਬਾਅਦ ਉਹ ਗਾਣਗੇ ਦੋ ਢਾਈ ਘੰਟੇ, ਜਿੰਨੀ ਉਹਨਾਂ ਦੀ ਇੱਛਾ ਹੋਏਗੀ।
ਬਿਲਕੁਲ।
ਉਸ ਤੋਂ ਬਾਅਦ ਫੇਰ ਮੈਨੂੰ ਹੁਕਮ ਹੋਇਆ ਹੈ ਯੁਵਾ ਮੰਡਲ ਵਾਲਿਆਂ ਦਾ ਕਿ ਉਸ ਤੋਂ ਬਾਅਦ ਕਹਿੰਦੇ ਵੀ ਤੁਸੀਂ ਫੇਰ ਕੰਟੀਨਿਊ ਰੱਖਣਾ ਭਜਨ।
Very good. ਜੀ।
ਸੋ ਮਹਾਰਾਜ ਸਵਾਮੀ ਜੀ ਕਿਰਪਾ ਕਰਨ, ਫਿਰ ਪ੍ਰਭੂ ਇੱਛਾ ਤੱਕ ਹੈ, ਫਿਰ ਪਤਾ ਨਹੀਂ ਦੋ ਵੱਜਣੇ, ਤਿੰਨ ਵੱਜਣੇ।
ਤੁਸੀਂ ਬਚਪਨ ਤੋਂ ਸਵਾਮੀ ਜੀ ਨਾਲ ਜੁੜੇ ਹੋਏ ਹੋ।
ਹਾਂਜੀ ਹਾਂਜੀ ਹਾਂਜੀ।
ਬਚਪਨ ਤੋਂ ਹੀ ਇੱਥੇ ਕੀਰਤਨ ਕਰਦੇ ਆ ਰਹੇ ਹੋ ਜੀ।
ਯੈਸ ਯੈਸ।
ਹਾਂਜੀ।
ਮੈਂ ਨੌਂ ਸਾਲ ਦੀ ਉਮਰ ਸੀ ਸਵਰਗੀ ਮੇਰੇ ਪਾਪਾ ਸਰਦਾਰ ਹੁਸ਼ਿਆਰ ਸਿੰਘ ਜੀ, ਤੋਂ ਮਾਤਾ ਪਿਤਾ ਹੀ ਲੈ ਕੇ ਆਉਂਦੇ ਆ, ਜਿੱਥੇ ਉਹ ਆਪ ਆਉਂਦੇ ਹੁੰਦੇ ਆ ਉਵੇਂ ਬੱਚਿਆਂ ਨੂੰ ਫਿਰ ਲੈ ਜਾਂਦੇ ਆ।
ਜੀ। ਉਹਨਾਂ ਦੇ ਸੰਸਕਾਰ।
ਨੌਂ ਸਾਲ ਦੀ ਉਮਰ 'ਚ ਮਤਲਬ ਮੈਨੂੰ ਨਸੀਬ ਹੋਇਆ ਸਵਾਮੀ ਦੇ ਚਰਨ ਸਪਰਸ਼ ਹੋਏ, ਤੋਂ ਉਦੋਂ ਤੋਂ ਹੀ ਮੈਂ ਗਾ ਰਿਹਾ।
ਜੀ। ਜੀ।
ਅੱਜ ਮੇਰੀ ਅੱਜ ਮੇਰਾ ਬਰਥਡੇ ਵੀ ਹੈ, ਸੱਤ ਅਪ੍ਰੈਲ ਹੈ। ਬਾਈ ਚਾਂਸ।
ਵਾਹ ਜੀ ਵਾਹ। ਸੋ ਮੁਬਾਰਕਾਂ ਜੀ ਤੁਹਾਨੂੰ
आपको भी ਸਰ, ਬਹੁਤ ਬਹੁਤ ਮੁਬਾਰਕ ਹੈ, thank you ਜੀ।
ਜੀ।
तो ਮੇਰਾ ਬਾਹਠ ਏਜ ਹੋ ਗਈ ਹੈ।
ਜੀ।
ਤਾਂ ਦੇਖ ਲਓ, ਤਰਵੰਜਾ ਸਾਲ ਹੋ ਗਏ ਸਵਾਮੀ ਜੀ ਦਾ ਗਾਇਨ ਕਰਦਿਆਂ ਨੂੰ।
ਵਾਹ ਜੀ।
ਇੱਕ ਬੜਾ ਲੰਬਾ ਅਰਸਾ ਹੈ ਮੇਰੀ ਜ਼ਿੰਦਗੀ ਦਾ।
ਜੀ।
ਸੋ ਮੈਂ ਸਤਿਗੁਰੂ ਸਵਾਮੀ ਜੀ ਦੇ ਚਰਨਾਂ 'ਚ, ਉਹ ਮੇਰੇ ਦਿਲਾਂ ਦੀ ਘਟ ਘਟ ਦੀ ਜਾਣਦੇ ਨੇ।
ਜੀ।
ਤਾਂ ਮੇਰੀ ਗੁਜ਼ਾਰਿਸ਼ ਹੈ ਵੀ ਤੰਦਰੁਸਤੀਆਂ ਦੇਣ ਤੇ ਇਸੇ ਤਰ੍ਹਾਂ ਮੇਰੇ ਕੋਲ ਗਵਾਉਂਦੇ ਰਹਿਣ, ਬਸ ਮੇਰੀ ਇਹੀ ਇੱਛਾ ਹੈ।
ਉਸ ਸਮੇਂ ਦੇ ਵਿੱਚ ਵੀ ਤੁਹਾਡੇ ਭਜਨ ਆਏ ਆ ਜਦੋਂ ਕਿ ਆਪਣਾ ਕੰਪਿਊਟਰ ਯੁੱਗ ਵੀ ਨਹੀਂ ਸੀ, ਕੈਸਟਾਂ ਹੀ ਚੱਲਦੀਆਂ ਜੀ।
ਕੈਸਟਾਂ ਹੁੰਦੀਆਂ ਸੀ ਉਦੋਂ। ਹਾਂ ਜੀ, ਤੇ ਜ਼ਿਆਦਾਤਰ ਸ਼ੁਰੂਆਤ ਮਤਲਬ ਅਤੁਲ ਸ਼ਰਮਾ ਜੀ, ਬਹੁਤ ਸਤਿਕਾਰਯੋਗ ਔਰ ਬੜੇ ਸੂਝਵਾਨ ਮਤਲਬ ਮਿਊਜ਼ਿਕ ਡਾਇਰੈਕਟਰ ਹੈ।
ਹਾਂਜੀ, ਉਹਨਾਂ ਦੇ ਜੀ। ਜੀ।
ਹਾਂ, ਜਿਨ੍ਹਾਂ ਨੂੰ ਆਮਦ ਹੁੰਦੀ ਹੈ, ਇੱਕ ਚੀਜ਼ ਤਾਂ ਹੁੰਦੀ ਨਾ ਧੱਕੇ ਨਾਲ ਮਿਊਜ਼ਿਕ ਬਣਾਉਣਾ, ਉਹਨਾਂ ਨੂੰ ਆਮਦ ਹੁੰਦੀ ਸੀ।
ਹਾਂਜੀ। ਬਿਲਕੁਲ ਜੀ।
ਹਾਂਜੀ, ਤਾਂ ਬੜੇ ਖੁਸ਼ ਹੁੰਦੇ ਸੀ ਜਦੋਂ ਮੈਂ ਪ- ਸ਼ੁਰੂ ਚ ਭਜਨ ਰਿਕਾਰਡ ਕਰਾਏ ਹੈ, ਨਦੀ ਪਾਰ ਨੂਰ ਕਿਸਕਾ ਸਤਸੰਗ ਹੈ ਰੂਹਾਨੀ।
ਜੀ।
ਉਹ ਬੜੇ ਪ੍ਰਸੰਨ ਹੁੰਦੇ ਸੀ, ਕਹਿੰਦੇ क्या बात है, लिखा कितना अच्छा है जिसने भी लिखा है।
ਜੀ।
ਫਿਰ ਉਹ ਗਾ- ਉਹ ਉਹ ਲਗਾਇਆ ਆਪਣੇ, कौन से जन्म के हैं ये शुभ कर्म, आपकी शरण में बैठे जो कि आज हम।
ਜੀ।
ਸੋ ਮਹਾਰਾਜ, ਇਹਨਾਂ ਭਜਨਾਂ ਦੀ ਐਸੀ ਸਵਾਮੀ ਜੀ ਨੇ ਖਿੱਚ ਪਾਈ ਹੈ ਕਿ ਉਹ ਖੁਦ ਸਵਾਮੀ ਜੀ ਦੇ ਸ਼ਿਸ਼, ਦੀਕਸ਼ਾ ਲੈ ਲਈ ਉਹਨਾਂ ਨੇ, ਸਵਾਮੀ ਜੀ ਦੇ ਚਰਨਾਂ 'ਚ ਸਮਰਪਿਤ ਹੋ ਗਏ ਸੀ।
ਜੀ ਸੋ ਦੋ ਬੋਲ ਆਪਣਾ ਸੁਰ ਦੇ ਵਿੱਚ ਗਾ ਕੇ ਦਾ।
कौन से जन्म के है ये शुभ कर्म, आपकी शरण में बैठे जो के आज हम। कौन से जन्म के है ये शुभ कर्म, आपकी शरण में बैठे जो कि आज हम। ਇਸ ਕੋਈ ਸ਼ੱਕ ਨਹੀਂ ਹੈ ਕਿੰਨੇ ਖੁਸ਼ਕਿਸਮਤ ਅਸੀਂ ਸਾਰੇ ਜੋ ਸਤਿਗੁਰ ਸਵਾਮੀ ਜੀ ਦੀ ਸ਼ਰਨ ਮਿਲੀ ਹੈ।
ਜੀ। ਹਾਂਜੀ।
ਸ਼ੰਕਰ ਅਵਤਾਰ ਕੋਈ ਆਮ ਮਹਾਤਮਾ ਨਹੀਂ ਹੈ, ਇਹ ਵਿਸ਼ੇਸ਼ ਹੈ ਸਤਿਗੁਰ ਸਵਾਮੀ ਜੀ।
ਬਿਲਕੁਲ ਜੀ। ਜੀ।
ਤੇ ਮੈਂ ਹੁਣ ਵੀ ਕਹਿ ਕੇ ਹਟੇ ਅੰਦਰ ਸਾਸਾਂ 'ਚ ਕਿ ਇਸ ਦਰਬਾਰ ਤੋਂ ਕੋਈ ਖਾਲੀ ਨਹੀਂ ਜਾਂਦਾ।
ਨਹੀਂ
ਇਹ ਮੇਰਾ ਦਾਅਵਾ, ਇਸ ਦਾ ਮੈਂ ਚਸ਼ਮਦੀਦ ਹਾਂ ਔਰ ਬਿਨਾਂ ਮੰਗੇ ਮਿਲਦਾ ਹੈ ਸਵਾਮੀ ਜੀ ਦੇ ਦਰਬਾਰ ਚੋਂ।
ਜੀ।
ਸੋ ਸਵਾਮੀ ਜੀ ਸਾਰਿਆਂ ਤੇ ਕਿਰਪਾ ਬਣਾ ਕੇ ਰੱਖਣ, ਤੰਦਰੁਸਤੀਆਂ ਬਖਸ਼ਣ।
ਸਵਰਗੀਆ ਸ਼੍ਰੀ ਗਿਆਨ ਚੰਦ ਜੀ ਦੇ ਭਜਨ ਤੁਸੀਂ ਬੇਅੰਤ ਗਾਏ। ਇਹ ਵੀ ਉਹਨਾਂ ਦਾ ਹੀ ਹੈ।
ਹਾਂਜੀ ਹਾਂਜੀ। ਹਾਂ, ਇਹ ਵੀ ਭਜਨ ਉਹਨਾਂ ਦਾ ਹੈ। ਨਦੀ ਪਾਰ ਨੂਰ ਕਿਸਕਾ ਵੀ ਉਹਨਾਂ ਦਾ ਭਜਨ ਹੈ। ਬਹੁਤ ਭਜਨ ਉਹਨਾਂ ਨੇ ਲਿਖੇ ਹੈ, ਤਾਂ ਮੇਰੇ ਕੋਲ ਮੈਕਸਿਮਮ ਭਜਨ ਉਹਨਾਂ ਦੇ ਹੈਗੇ ਹੈ ਤੇ ਕਾਫੀ ਅਜੇ ਰਿਕਾਰਡ ਹੋ ਚੁੱਕੇ ਹੈ। ਮੇਰੇ ਖਿਆਲ ਹੈ ਸੌ ਦੇ ਕਰੀਬ ਭਜਨ ਰਿਕਾਰਡ ਹੋ ਚੁੱਕੇ ਹੈ, ਜਿਨ੍ਹਾਂ 'ਚ ਮਿਊਜ਼ਿਕ ਅਤੁਲ ਸ਼ਰਮਾ ਜੀ ਦਾ, ਫਿਰ ਸੁਰਿੰਦਰ ਬਚਨ ਜੀ ਦਾ ਮਿਊਜ਼ਿਕ ਹੈ ਤੇ ਆਪਣੇ ਦਿੱਲੀ ਤੋਂ ਵੀ ਕਰਾਇਆ ਸੀ ਵਿਨੋਦ ਸ਼ਰਮਾ ਜੀ।
ਜੀ।
ਫਿਰ ਉਸ ਤੋਂ ਬਾਅਦ ਹਰਜੇਸ਼ ਬਿੱਟੂ ਜੀ ਸਾਡੇ ਕੁਰਾਲੀ ਦੇ, ਬਹੁਤ ਸੁਰੀਲੇ ਤੇ ਕਾਮਯਾਬ ਮਿਊਜ਼ਿਕ ਡਾਇਰੈਕਟਰ।
ਜੀ।
ਸੋ ਮੇਰਾ ਉਹਨਾਂ ਨਾਲ ਪਿਆਰ ਵੀ, ਅੱਜ ਸਵੇਰੇ ਵੀ ਉਹਨਾਂ ਨਾਲ ਮੇਲ ਹੋਇਆ ਸੀ। ਹੁਣ ਉਸ ਤੋਂ ਬਾਅਦ ਫਿਰ ਅਸੀਂ ਭਜਨ ਕੰਟੀਨਿਊ ਰੱਖਾਂਗੇ ਹਾਂ, ਇਹ ਭਜਨਾਂ ਦੀ ਝੜੀ ਚੱਲਦੀ ਹੋ ਰਹਿਣੀ ਸਵਾਮੀ ਜੀ ਦੀ ਕਿਰਪਾ ਨਾਲ। ਸੋ ਮੇਰੀ ਹੈ ਵੀ ਆਖਰੀ ਇੱਛਾ ਹੀ ਹੈ ਕਿ ਸਵਾਮੀ ਜੀ ਦਾ ਗੁਣਗਾਨ ਕਰਦੇ ਹੀ ਮੇਰੀ ਜਾਨ ਨਿਕਲੇ, ਬਸ ਸਤਿਗੁਰ ਸਵਾਮੀ ਜੀ ਕਿਰਪਾ ਕਰਨ, ਕਿਉਂਕਿ ਇਹ ਬੜੀ ਵੱਡੀ ਬੜੀ ਵੱਡੀ ਗੱਲ ਹੈ ਸ਼ਿਵਾ ਦਾ ਨਾਮ ਲਬਾਂ ਤੇ ਹੋਵੇ ਤਾਂ ਮੇਰਾ ਖਿਆਲ ਹੈ ਸਵਾਮੀ ਜੀ ਮੇਰੇ ਤੇ ਇਹ ਮੇਰੀ ਮਨੋਕਾਮਨਾ ਵੀ ਪੂਰਨ ਕਰਨਗੇ।
ਜੀ। ਜੀ, ਸੋ ਇਹ ਆਉਣ ਵਾਲੀ ਜਿਹੜੀ ਭਜਨ ਸੰਧਿਆ, ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਸਾਰੇ ਪਰਿਵਾਰ ਨੂੰ ਤੁਹਾਨੂੰ ਵੀ।
ਸ਼ੁਕਰੀਆ ਜੀ, ਸ਼ੁਕਰੀਆ ਜੀ। ਇਹ DHIMAN CHANNEL ਬਹੁਤ ਵੱਡੀ ਜਿੱਤ ਹੈ ਇਹਨਾਂ ਦੀ। ਮੈਂ ਕਹਿੰਦਾ ਵੀ ਜਿੱਥੇ ਨਹੀਂ ਸੋਚਿਆ ਹੁੰਦਾ ਤੇ ਉੱਥੇ ਵੀ ਪਹੁੰਚੇ ਹੁੰਦੇ ਨੇ। ਸੋ ਮਹਾਰਾਜ ਇਹਨਾਂ ਦੀ ਬੜੀ ਵੱਡੀ ਸੇਵਾ ਹੈ, ਕਿੱਥੇ ਕਿੱਥੇ ਮਤਲਬ ਇਹਨਾਂ ਨੇ ਪ੍ਰਚਾਰ ਵਧਾ ਦਿੱਤਾ ਹੈ ਲੋਕਾਂ ਦਾ ਇਹ, ਕਿਉਂਕਿ ਮੀਡੀਆ ਇੱਕ ਐਸੀ ਚੀਜ਼ ਹੈ, ਇਹਨਾਂ ਤੋਂ ਅੱਜ ਕੱਲ ਬਹੁਤ ਅੱਗੇ ਜਾਂਦਾ ਇਨਸਾਨ।
ਜੀ ਜੀ।
ਸੋ ਸਾਡੇ ਤੇ ਬੜੀ ਕਿਰਪਾ ਕਰਦੇ ਨੇ ਵਿਸ਼ੇਸ਼। ਸੋ ਅੱਜ ਮੇਰੇ ਬਰਥਡੇ ਤੇ ਵੀ ਇਹਨਾਂ ਕਲਿੱਪ ਬਣਾਇਆ ਹੈ। ਸੋ ਮਹਾਰਾਜ ਇਹਨਾਂ ਨੂੰ ਵੀ ਤੰਦਰੁਸਤੀਆਂ ਬਖਸ਼ਣ, ਲੰਬੀ ਉਮਰ ਦੇਣ ਸੱਚੇ ਪਾਤਸ਼ਾਹ। ਬੋਲੋ ਸਤਿਗੁਰ ਸਵਾਮੀ ਜੀ ਮਹਾਰਾਜ ਕੀ ਜੈ। ਬੋਲੋ ਸਤਿਗੁਰ ਸਵਾਮੀ ਜੀ ਮਹਾਰਾਜ ਕੀ ਜੈ। ਬੋਲੋ ਸ਼ੰਕਰ ਭਗਵਾਨ ਕੀ ਜੈ। ਸਵਾਮੀ ਜੀ ਮਹਾਰਾਜ ਕੀ ਜੈ।